ਦੋਸਤੋ, ਸ਼ਾਕਿਆ ਤੇ ਕੋਲੀ ਦੋ ਰਾਜਾਂ ਵਿਚਕਾਰ ਰੋਹਣੀ ਨਦੀ ਵਗਦੀ ਸੀ। ਦੋਵੇਂ ਰਾਜਾਂ ਦੀ ਸਿੰਚਾਈ ਇਸ ਨਦੀ ਦੇ ਪਾਣੀ ਰਾਹੀਂ ਹੁੰਦੀ ਸੀ। ਅਕਸਰ ਹਰ ਸਾਲ ਪਾਣੀ ਦੇ ਬਦਲੇ ਦੋਹਾਂ ਰਾਜਾਂ ਦੇ ਕਿਸਾਨਾਂ ਦਾ ਝਗੜਾ ਹੁੰਦਾ ਸੀ। ਜਦੋਂ ਸਿਧਾਰਥ ਦੀ ਉਮਰ 28 ਸਾਲ ਹੋਈ ਤਾਂ ਪਾਣੀ ਬਦਲੇ ਖੂਨੀ ਝੜਪ ਹੋਈ। ਸਿਧਾਰਥ ਸ਼ਾਕਿਆ ਰਾਜ ਘਰਾਣੇ ਦਾ ਪੁੱਤ ਸੀ। ਪਿਤਾ ਸ਼ੁੱਧੋਧਨ ਰਾਜਾ ਸੀ। ਸ਼ਾਕਿਆ ਦੇ ਸੈਨਾਪਤੀ ਨੇ ਸੰਘ, ਜਿੱਥੇ ਫੈਸਲੇ ਬਹੁਮਤ ਦੇ ਆਧਾਰ ਤੇ ਹੁੰਦੇ ਸਨ, ਦੀ ਬੈਠਕ ਬੁਲਾ ਕੇ ਕੋਲੀਆਂ ਦੇ ਖਿਲਾਫ ਭਿਆਨਕ ਯੁੱਧ ਛੇੜਨ ਦਾ ਐਲਾਨ ਕਰ ਦਿੱਤਾ। 20 ਤੋਂ 50 ਸਾਲ ਦੇ ਹਰ ਸ਼ਾਕਿਆ ਮਨੁੱਖ ਨੂੰ ਜਬਰੀ ਸੈਨਾ ਵਿੱਚ ਭਰਤੀ ਕਰਨ ਦਾ ਐਲਾਨ ਵੀ ਕੀਤਾ। ਸਿਧਾਰਥ ਸੰਘ ਦਾ ਮੈਂਬਰ ਹੋਣ ਦੀ ਹੈਸੀਅਤ ਵਿੱਚ ਸੈਨਾਪਤੀ ਦੇ ਦੋਹਾਂ ਮਤਿਆਂ ਦਾ ਵਿਰੋਧ ਕਰਦਾ ਹੈ। ਅੰਤ ਵੋਟਾਂ ਪੈਣ ਤੇ ਸਿਧਾਰਥ ਦੀ ਬੁਰੀ ਤਰ੍ਹਾਂ ਹਾਰ ਹੁੰਦੀ ਹੈ। ਸਿਧਾਰਥ ਦੇ ਵਿਰੋਧ ਕਰਨ ਅਤੇ ਵੋਟਿੰਗ ਵਿੱਚ ਹਾਰ ਜਾਣ ਦੀ ਕਸੂਤੀ ਪਰਿਸਥਿਤੀ ਦਾ ਸਿੱਟਾ ਸੀ ਸਿਧਾਰਥ ਗੌਤਮ ਦਾ ਸੰਨਿਆਸੀ ਦੇ ਰੂਪ ਵਿੱਚ ਦੇਸ਼ ਨਿਕਾਲਾ। ਦੋਸਤੋ, ਇਸ ਘਟਨਾ ਵਿੱਚੋਂ ਸਿਧਾਰਥ ਦੇ ਸੁਭਾਅ ਦੇ ਵਿਸ਼ੇਸ਼ ਪੱਖ ਦ੍ਰਿਸ਼ਟੀਗੋਚਰ ਹੁੰਦੇ ਹਨ। ਸਿਧਾਰਥ ਬਹੁ ਗਿਣਤੀ ਦਾ ਪਿਛਲੱਗ ਨਹੀਂ ਸੀ। ਉਸਨੇ ਕੋਲੀਆਂ ਵਿਰੁੱਧ ਯੁੱਧ ਦੀ ਹਮਾਇਤ ਨਾ ਕਰਦਿਆਂ ਝਗੜੇ ਦੀ ਛਾਣਬੀਨ ਕਰਨ ਦਾ ਸੁਝਾਅ ਦਿੱਤਾ ਸੀ। ਉਹ ਸੰਤੁਲਿਤ ਕਲਿਆਣਕਾਰੀ ਸੋਚ ਵਿਚਾਰ ਦਾ ਧਾਰਨੀ ਸੀ। ਉਸ ਅਨੁਸਾਰ ਯੁੱਧ ਝਗੜੇ ਦਾ ਹੱਲ ਨਹੀਂ ਸੀ। ਉਸਨੇ ਸਪਸ਼ਟ ਕਿਹਾ ਸੀ, ਸਾਡਾ ਇੱਕ ਯੁੱਧ ਦੂਜੇ ਯੁੱਧ ਦੇ ਬੀਜ ਦਾ ਰੂਪ ਬਣੇਗਾ। ਉਸ ਦੇ ਮਨ ਵਿੱਚ ਅਹਿੰਸਾ ਦੀ ਭਾਵਨਾ ਨੇ ਯੁੱਧ ਨੂੰ ਰੋਕਣ ਲਈ ਕਿਹਾ ਸੀ, ਕਿਉਂਕਿ ਸ਼ਾਕਿਆ ਯੋਧਿਆਂ ਹੱਥੋਂ ਕੋਲੀ ਰਿਸ਼ਤੇਦਾਰਾਂ ਦਾ ਲਹੂ ਬਹਾਉਣਾ ਠੀਕ ਨਹੀਂ ਸੀ। ਉਹ ਨਹੀਂ ਚਾਹੁੰਦਾ ਸੀ ਕਿ ਕਿਸੇ ਨੂੰ ਇਉਂ ਕਹਿਣਾ ਪਵੇ। ਇਹ ਸ਼ੇਅਰ ਕਦੇ ਪੰਜਾਬ ਦੇ ਪਾਣੀਆਂ ਦੇ ਮਸਲੇ ਸੰਬੰਧੀ ਮੇਰਾ ਹੰਝੂਆਂ ਭਿੱਜਾ ਹੋਕਾ ਸੀ।
ਅੱਖਰ ਅੱਖਰ ਹੋਇਆ ਲਾਲ ਕਹਾਣੀ ਦਾ, ਕਿੱਥੋਂ ਕਿੱਥੇ ਕਿੱਸਾ ਪਹੁੰਚਾ ਪਾਣੀ ਦਾ। ਸੈਨਾਪਤੀ ਦਾ ਵਿਰੋਧ ਕਰਦਿਆਂ ਆਪਣੇ ਦੇਸ਼ ਨੂੰ ਯੁੱਧ ਵਿੱਚ ਕਮਜ਼ੋਰ ਹੋਣ ਤੋਂ ਬਚਾਉਣ ਲਈ ਸਿਧਾਰਥ ਸੱਚੇ ਦੇਸ਼ ਭਗਤ ਦੇ ਰੂਪ ਵਿੱਚ ਦਿਖਾਈ ਦਿੰਦਾ ਹੈ। ਕੀ ਸਿਧਾਰਥ ਸੱਚਾ ਸੀ? ਯੁੱਧ ਦਾ ਕੀ ਬਣਿਆ? ਦੋਸਤੋ, ਸ਼ਾਕਿਆ ਰਾਜ ਦੀ ਰਾਜਧਾਨੀ ਕਪਿਲਵਸਤੂ ਵਿੱਚੋਂ ਨਿਕਲ ਕੇ ਸਿਧਾਰਥ ਗੌਤਮ ਨੇ ਮਗਧ ਰਾਜ ਦੀ ਰਾਜਧਾਨੀ ਰਾਜਗ੍ਰਹਿ ਜਾਣ ਦਾ ਮਨ ਬਣਾਇਆ। ਬਿੰਬਸਾਰ ਮਗਧ ਦਾ ਰਾਜਾ ਸੀ। ਇੱਥੇ ਵੱਡੇ ਵੱਡੇ ਫਿਲਾਸਫਰ ਤੇ ਪੰਡਿਤ ਰਹਿੰਦੇ ਸਨ। ਇਹ ਲਗਭਗ 400 ਕਿਲੋਮੀਟਰ ਦਾ ਸਫ਼ਰ ਸਿਧਾਰਥ ਨੇ ਪੈਦਲ ਹੀ ਕੀਤਾ। ਰਾਜਗ੍ਰਹਿ ਪੁੱਜ ਕੇ ਉਸਨੇ ਪਾਂਡਵ ਪਰਬਤ ਦੇ ਮੁੱਢ ਰਹਿਣ ਲਈ ਪੱਤਿਆਂ ਦੀ ਇੱਕ ਛੋਟੀ ਜਿਹੀ ਝੌਂਪੜੀ ਬਣਾ ਲਈ। ਇੱਥੇ ਪੰਜ ਹੋਰ ਸੰਨਿਆਸੀ ਸਿਧਾਰਥ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਸੰਨਿਆਸੀ ਹੋਣ ਦਾ ਕਾਰਨ ਪੁੱਛਦੇ ਹਨ। ਉਸਨੇ ਜਦੋਂ ਸੰਨਿਆਸੀਆਂ ਨੂੰ ਆਪਣੀ ਆਪ ਬੀਤੀ ਸੁਣਾਈ ਤਾਂ ਹੈਰਾਨੀ ਤੇ ਖੁਸ਼ ਹੁੰਦਿਆਂ ਉਹਨਾਂ ਨੇ ਸਿਧਾਰਥ ਨੂੰ ਕਿਹਾ, "ਹਾਂ, ਇਹ ਕਹਾਣੀ ਤਾਂ ਅਸੀਂ ਵੀ ਸੁਣੀ ਹੈ, ਪਰ ਕੀ ਤੁਸੀਂ ਜਾਣਦੇ ਹੋ ਤੁਹਾਡੇ ਆਉਣ ਤੋਂ ਬਾਅਦ ਸ਼ਾਕਿਆ ਰਾਜ ਤੇ ਸੰਘ ਵਿੱਚ ਕੀ ਵਾਪਰਿਆ?" ਸਿਧਾਰਥ ਦਾ ਜਵਾਬ ਸੀ, "ਮੈਨੂੰ ਕੁਝ ਨਹੀਂ ਪਤਾ।" ਇੱਥੇ ਇਹ ਦੱਸਣਾ ਵੀ ਜਾਇਜ਼ ਹੈ ਕਿ ਸੰਨਿਆਸੀ ਬਣੇ ਸਿਧਾਰਥ ਦੇ ਪਿੱਛੇ-ਪਿੱਛੇ ਸ਼ਾਕਿਆ ਰਾਜ ਦੀ ਜਨਤਾ ਆ ਰਹੀ ਸੀ। ਉਸਨੇ ਜਨਤਾ ਨੂੰ ਰੋਕ ਕੇ ਬਹੁਤ ਵੱਡਾ ਕਲਿਆਣਕਾਰੀ ਨੁਕਤਾ ਸਮਝਾਇਆ ਸੀ। ਉਸਨੇ ਕਿਹਾ ਸੀ, "ਭੈਣੋ ਤੇ ਭਰਾਵੋ, ਮੇਰੇ ਪਿੱਛੇ ਆਉਣ ਦਾ ਕੀ ਲਾਭ ਹੈ? ਮੈਂ ਸ਼ਾਕਿਆ ਤੇ ਕੋਲੀਆਂ ਦਾ ਝਗੜਾ ਨਹੀਂ ਮਿਟਾ ਸਕਿਆ। ਜੇ ਤੁਸੀਂ ਸਮਝੌਤੇ ਦੇ ਹੱਕ ਵਿੱਚ ਹੋ, ਲੋਕ ਰਾਏ ਬਣਾ ਲਵੋ, ਤਾਂ ਤੁਸੀਂ ਕਾਮਯਾਬ ਹੋ ਸਕਦੇ ਹੋ।" ਇਹ ਨੁਕਤਾ ਪੱਲੇ ਬੰਨ੍ਹ ਕੇ ਜਨਤਾ ਪਿੱਛੇ ਮੁੜ ਪਈ ਸੀ। ਇਹ ਪਹਿਲਾਂ ਦੀ ਗੱਲ ਹੈ।
ਪੰਜ ਤਿਆਗੀਆਂ ਨੇ ਸਿਧਾਰਥ ਨੂੰ ਦੱਸਿਆ, ਤੁਹਾਡੇ ਚਲੇ ਆਉਣ ਤੋਂ ਬਾਅਦ ਯੁੱਧ ਦੇ ਵਿਰੋਧ ਵਿੱਚ ਸ਼ਾਕਿਆ ਰਾਜ ਦੇ ਲੋਕਾਂ ਨੇ ਬਗਾਵਤ ਕਰ ਦਿੱਤੀ। ਔਰਤਾਂ, ਮਰਦਾਂ, ਕੁੜੀਆਂ, ਮੁੰਡਿਆਂ ਨੇ ਰੋਹ ਭਰੇ ਦਿਖਾਵੇ ਕਰਦਿਆਂ ਨਾਅਰੇ ਲਗਾਏ, ਕੋਲੀ ਤੇ ਸ਼ਾਕਿਆ ਭਾਈ ਭਾਈ, ਭਾਈ ਭਾਈ, ਭਾਈ ਭਾਈ, ਭਾਈ ਦਾ ਭਾਈ ਦੇ ਵਿਰੁੱਧ ਹਥਿਆਰ ਚੁੱਕਣਾ ਗਲਤ ਹੈ, ਗਲਤ ਹੈ, ਗਲਤ ਹੈ। ਗੌਤਮ ਦੇ ਜਲਾਵਤਨ ਹੋ ਜਾਣ ਨੂੰ ਯਾਦ ਕਰੋ, ਯਾਦ ਕਰੋ, ਯਾਦ ਕਰੋ। ਸਿਧਾਰਥ ਨੇ ਬੜੀ ਉਤਸੁਕਤਾ ਭਰੀ ਖੁਸ਼ੀ ਨਾਲ ਪੁੱਛਿਆ, ਅੱਗੇ ਕੀ ਹੋਇਆ? ਸੈਨਾਪਤੀ ਨੇ ਆਪਣੀ ਅੜੀ ਛੱਡ ਦਿੱਤੀ ਜਾਂ ਉਵੇਂ ਹੀ ਸੂਈ ਯੁੱਧ ਤੇ ਅਟਕੀ ਰਹੀ? ਸੰਨਿਆਸੀਆਂ ਨੇ ਦੱਸਿਆ, ਲੋਕ ਏਕਤਾ ਦੇ ਮਹਾਂ ਦਬਾਅ ਅੱਗੇ ਸ਼ਾਕਿਆ ਸੰਘ ਨੇ ਝੁਕ ਕੇ ਸੰਘ ਦੀ ਬੈਠਕ ਮੁੜ ਕੇ ਬੁਲਾਈ ਅਤੇ ਆਪਣਾ ਫੈਸਲਾ ਦੁਬਾਰਾ ਵਿਚਾਰਿਆ। ਹੁਣ ਬਹੁਮਤ ਕੋਲੀਆਂ ਨਾਲ ਸਮਝੌਤਾ ਕਰਨ ਦੇ ਹੱਕ ਵਿੱਚ ਸੀ। ਸ਼ਾਕਿਆਂ ਨੇ ਆਪਣੇ ਪੰਜ ਅਨੁਭਵੀ ਨੁਮਾਇੰਦਿਆਂ ਨੂੰ ਕੋਲੀਆਂ ਨਾਲ ਗੱਲਬਾਤ ਕਰਨ ਦੀ ਜ਼ਿੰਮੇਵਾਰੀ ਦਿੱਤੀ। ਕੋਲੀਆਂ ਨੇ ਬੜੀ ਖੁਸ਼ੀ ਨਾਲ ਆਪਣੇ ਪੰਜ ਨੁਮਾਇੰਦੇ ਸਮਝੌਤੇ ਦੀ ਗੱਲਬਾਤ ਚਲਾਉਣ ਲਈ ਭੇਜੇ। 10 ਨੁਮਾਇੰਦਿਆਂ ਨੇ ਇੱਕ ਪੱਕੀ ਪੰਚਾਇਤ ਸਥਾਪਿਤ ਕਰ ਦਿੱਤੀ ਅਤੇ ਐਲਾਨ ਕੀਤਾ, ਰੋਹਿਣੀ ਨਦੀ ਦੇ ਪਾਣੀ ਸੰਬੰਧੀ ਜੇ ਕੋਈ ਝਗੜਾ ਹੋਵੇ ਤਾਂ ਉਸ ਨੂੰ ਪੰਚਾਇਤ ਅੱਗੇ ਹੀ ਰੱਖਿਆ ਜਾਵੇ ਅਤੇ ਪੰਚਾਇਤ ਦਾ ਫੈਸਲਾ ਹੀ ਮੰਨਿਆ ਜਾਵੇ। ਇਉਂ ਬੜੀ ਸਿਆਣਪ ਨਾਲ ਦੋਹਾਂ ਧਿਰਾਂ ਨੇ ਹਮੇਸ਼ਾ ਹਮੇਸ਼ਾ ਲਈ ਯੁੱਧ ਦਾ ਖਤਰਾ ਸ਼ਾਂਤ ਕਰ ਦਿੱਤਾ। ਪੰਜਾਂ ਸੰਨਿਆਸੀਆਂ ਨੇ ਸਿਧਾਰਥ ਨੂੰ ਸਲਾਹ ਦਿੱਤੀ, ਯੁੱਧ ਦਾ ਵਿਰੋਧ ਕਰਨ ਕਾਰਨ ਹੀ ਤੁਸਾਂ ਨੂੰ ਸੰਨਿਆਸੀ ਹੋਣਾ ਪਿਆ। ਯੁੱਧ ਰੁਕ ਜਾਣ ਕਾਰਨ ਤੁਹਾਨੂੰ ਹੁਣ ਸੰਨਿਆਸੀ ਬਣੇ ਰਹਿਣ ਦੀ ਕੀ ਲੋੜ ਹੈ? ਜਾਓ, ਹੁਣ ਆਪਣੇ ਪਰਿਵਾਰ ਵਿੱਚ ਵਸੋ ਰਸੋ। ਸਿਧਾਰਥ ਨੇ ਜੇਤੂ ਅੰਦਾਜ਼ ਵਿੱਚ ਕਿਹਾ, ਇਸ ਸ਼ੁਭ ਸਮਾਚਾਰ ਨਾਲ ਮੈਨੂੰ ਅਥਾਹ ਖੁਸ਼ੀ ਹੋਈ ਹੈ। ਇਹ ਮੇਰੀ ਪਹਿਲੀ ਵੱਡੀ ਜਿੱਤ ਹੈ, ਪਹਿਲੀ ਵੱਡੀ ਜਿੱਤ।
ਮੇਰੇ ਵਾਪਸ ਜਾਣ ਦਾ ਰਸਤਾ ਬਿਲਕੁਲ ਸਾਫ਼ ਹੋ ਗਿਆ ਹੈ, ਪਰ ਮੈਂ ਅਜੇ ਵਾਪਸ ਨਹੀਂ ਜਾਵਾਂਗਾ। ਪੰਜਾਂ ਨੇ ਹੈਰਾਨੀ ਵਿੱਚ ਕਿਹਾ, "ਸਿਧਾਰਥ, ਕਿਉਂ?" ਸਿਧਾਰਥ ਦਾ ਉੱਤਰ ਸੀ, ਯੁੱਧ ਸਮਾਪਤੀ ਨਾਲ ਵੱਡੀ ਸਮੱਸਿਆ ਹੱਲ ਨਹੀਂ ਹੋਈ। ਯੁੱਧ ਵਿਰੋਧ ਦੀ ਸਮੱਸਿਆ ਹੈ, ਜੋ ਵੱਡੀ ਸਮੱਸਿਆ ਦਾ ਛੋਟਾ ਜਿਹਾ ਹਿੱਸਾ ਹੈ। ਇਹ ਵਿਰੋਧ ਰਾਜਿਆਂ ਤੇ ਦੇਸ਼ਾਂ ਵਿਚਕਾਰ ਹੀ ਨਹੀਂ ਚੱਲਦਾ, ਸਗੋਂ ਇਹ ਵਿਰੋਧ ਤਾਂ ਬ੍ਰਾਹਮਣਾਂ ਤੇ ਕਸ਼ੱਤਰੀਆਂ, ਗ੍ਰਹਿਸਤੀਆਂ, ਮਾਂ ਪੁੱਤ, ਪਿਓ ਪੁੱਤ, ਭੈਣ ਭਰਾ, ਦੋਸਤ ਦੋਸਤ ਵਿਚਕਾਰ ਚੱਲ ਰਿਹਾ ਹੈ। ਦੇਸ਼ਾਂ ਕੌਮਾਂ ਵਿਚਕਾਰ ਵਿਰੋਧ ਸੰਘਰਸ਼ ਕਦੇ ਕਦਾਈਂ ਹੁੰਦਾ ਹੈ, ਪਰ ਸਮਾਜਿਕ ਵਰਗਾਂ, ਵਰਣਾਂ, ਜਾਤਾਂ ਜਮਾਤਾਂ ਵਿੱਚ ਸੰਘਰਸ਼ ਸਦਾ ਹੁੰਦਾ ਹੈ ਤੇ ਇਹ ਨਿਰੰਤਰ ਜਾਰੀ ਹੈ। ਸੰਸਾਰ ਦੇ ਦੁੱਖਾਂ ਤੇ ਮੁਸੀਬਤਾਂ ਦੀ ਜੜ੍ਹ ਇਹ ਵਰਗ ਸੰਘਰਸ਼ ਹੀ ਹੈ। ਮੈਂ ਇਸ ਸਮਾਜਿਕ ਸੰਘਰਸ਼, ਸੋਸ਼ਲ ਕਨਫਲਿਕਟ ਦਾ ਸਦੀਵੀ ਹੱਲ ਲੱਭਣਾ ਹੀ ਲੱਭਣਾ ਹੈ। ਪੰਜੇ ਸੰਨਿਆਸੀ ਸਿਧਾਰਥ ਦੇ ਸ਼ਬਦਾਂ ਦੇ ਅਰਥ ਭਾਵ ਸਮਝਦੇ ਸਮਝਦੇ ਉੱਥੇ ਹੀ ਬਹਿ ਗਏ, ਪਰ ਸਿਧਾਰਥ ਆਪਣੀ ਨੱਕ ਦੀ ਸੇਧੇ ਸਮੱਸਿਆ ਦੇ ਹੱਲ ਦੀ ਦਿਸ਼ਾ ਵਿੱਚ ਅੱਗੇ ਵਧਣ ਲੱਗੇ। ਮਹਾਨਾਇਕ ਸਿਧਾਰਥ ਗੌਤਮ ਬੁੱਧ ਜੀ ਅੱਗੇ ਸਿਰ ਝੁਕਦਾ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।